ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਦੁਨੀਆ ਦਾ ਸਭ ਤੋਂ ਵੱਡਾ ਅਮੀਰ ਬੰਦਾ ਕੌਣ ਹੈ ਅਤੇ ਦੁਨੀਆ ਦਾ ਸਭ ਤੋਂ ਵੱਡਾ ਰਾਜਾ ਕੌਣ ਹੈ, ਸ਼ਾਹੂਕਾਰ ਕੌਣ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਅੱਜ ਆਪਾਂ ਦੇਖਾਂਗੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਸਭ ਤੋਂ ਵੱਡਾ ਅਮੀਰ ਰਾਜਾ, ਮਹਾਰਾਜਾ, ਸ਼ਾਹੂਕਾਰ ਕਿਸ ਨੂੰ ਮੰਨਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਸਭ ਤੋਂ ਵੱਡਾ ਦੁਨੀਆ ਦਾ ਰਾਜਾ, ਵੱਡਾ ਸ਼ਾਹੂਕਾਰ ਅਤੇ ਸਭ ਤੋਂ ਦੁਨੀਆ ਦਾ ਵੱਡਾ ਅਮੀਰ ਬੰਦਾ ਜਿਸ ਦੇ ਕੋਲ ਨਾਮ ਹੈ, ਪ੍ਰਭੂ ਪਰਮੇਸ਼ਰ ਦਾ ਨਾਮ ਹੈ, ਅਕਾਲ ਪੁਰਖ ਪਰਮੇਸ਼ਰ ਦਾ ਨਾਮ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਮੁਤਾਬਕ ਉਹੀ ਦੁਨੀਆ ਦਾ ਸਭ ਤੋਂ ਵੱਡਾ ਰਾਜਾ ਮਹਾਰਾਜਾ ਹੈ, ਦੁਨੀਆ ਦਾ ਸਭ ਤੋਂ ਵੱਡਾ ਸ਼ਾਹੂਕਾਰ ਹੈ ਜਿਸ ਦੇ ਕੋਲ ਪ੍ਰਭੂ ਪਰਮੇਸ਼ਰ ਦਾ ਨਾਮ ਹੈ। ਆਪਾਂ ਬਾਣੀ ਦੇ ਵਿੱਚ ਬਚਨ ਪੜ੍ਹਦੇ ਹਾਂ, ਨਾਮ ਧਨ ਜਿਸ ਜਨ ਕੈ ਪਾਲੈ ਸੋਈ ਪੂਰਾ ਸ਼ਾਹ, ਨਾਮ ਬਿਵਹਾਰਾ ਨਾਨਕ ਆਧਾਰਾ, ਹਰ ਨਾਮ ਪ੍ਰਾਪਤ ਲਾਹਾ। ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਜਿਸ ਦੇ ਕੋਲ ਪ੍ਰਭੂ ਪਰਮੇਸ਼ਰ ਦਾ ਨਾਮ ਹੈ ਨਾ, ਉਹੀ ਦੁਨੀਆ ਦਾ ਸਭ ਤੋਂ ਵੱਡਾ ਰਾਜਾ ਹੈ, ਉਹੀ ਵੱਡਾ ਸ਼ਾਹੂਕਾਰ ਹੈ, ਉਹੀ ਦੁਨੀਆ ਦਾ ਸਭ ਤੋਂ ਵੱਡਾ ਅਮੀਰ ਜ਼ਿਆਦਾ ਹੈ। ਮਹਾਰਾਜ ਜੀ ਦੇ ਬਾਣੀ ਦੇ ਵਿੱਚ ਹੋਰ ਬਚਨ ਆਉਂਦੇ ਹਨ, ਜਿਸ ਨਾਮ ਹਿਰਦੈ ਸੋਈ ਵੱਡ ਰਾਜਾ, ਜਿਸ ਨਾਮ ਹਿਰਦੈ ਤਿਸ ਪੂਰੇ ਕਾਜਾ। ਕਹਿਣ ਲੱਗੇ ਜਿਸ ਦੇ ਕੋਲ ਪ੍ਰਭੂ ਪਰਮੇਸ਼ਰ ਦਾ ਨਾਮ ਹੈ ਉਹੀ ਦੁਨੀਆ ਦਾ ਸਭ ਤੋਂ ਵੱਡਾ ਰਾਜਾ ਹੈ ਤੇ ਉਸ ਦੇ ਸਾਰੇ ਕਾਰਜ ਪੂਰੇ ਹੁੰਦੇ ਹਨ। ਸਾਧ ਸੰਗਤ ਜੀਓ, ਇਸ ਸੰਸਾਰ ਦੇ ਵਿੱਚ ਨਾਮ ਦੀ ਵਡਿਆਈ ਹੈ। ਜਿਸ ਦੇ ਕੋਲ ਨਾਮ ਹੈ, ਸਾਧ ਸੰਗਤ ਜੀ, ਉਸ ਦੀ ਇਸ ਲੋਕ ਦੇ ਵਿੱਚ ਵੀ ਵਡਿਆਈ ਹੈ ਅਤੇ ਪਰਲੋਕ ਦੇ ਵਿੱਚ ਵੀ ਵਡਿਆਈ ਹੈ। ਤੇ ਜਿਹੜੇ ਇੱਥੇ ਦੁਨੀਆ ਦੇ ਵਿੱਚ ਰਾਜੇ ਹਨ, ਜਿਨ੍ਹਾਂ ਦੇ ਕੋਲ ਪੈਸਾ ਹੈ, ਮਾਇਆ ਹੈ, ਸਾਰੇ ਸੰਸਾਰ ਦੇ ਪਦਾਰਥ ਹਨ, ਸਾਧ ਸੰਗਤ ਜੀਓ, ਉਹ ਵੱਡੇ ਰਾਜੇ ਨਹੀਂ ਹਨ, ਮਹਾਰਾਜੇ ਨਹੀਂ ਹਨ। ਜੇ ਨਾਮ ਹੈ ਤੇ ਸਾਧ ਸੰਗਤ ਜੀ ਸਭ ਕੁਝ ਹੈ ਸੰਸਾਰ ਦੇ ਵਿੱਚ। ਭਗਤ ਕਬੀਰ ਜੀ ਨੂੰ ਤਾਂ ਹੀ ਤੇ ਬਚਨ ਕੀਤੇ, ਕਿ ਇਹ ਕਿਵੇਂ ਮਿਲਦਾ ਹੈ ਨਾਮ। ਰਾਜੇ ਨੇ ਕਿਹਾ ਵੀ ਇਹ ਨਾਮ ਕਿਵੇਂ ਮਿਲਦਾ ਹੈ? ਕਹਿਣ ਲੱਗਾ, ਇਹ ਮੈਨੂੰ ਵੀ ਦੇ ਦੇ ਨਾਮ, ਮੈਂ ਤੈਨੂੰ ਸਾਰਾ ਸੋਨਾ ਚਾਂਦੀ ਤੇ ਆ ਨਾਮ ਮੈਨੂੰ ਦੇ ਦੇ। ਤੇ ਭਗਤ ਕਬੀਰ ਜੀ ਨੇ ਅੱਗੋਂ ਪਤਾ ਕੀ ਬਚਨ ਕੀਤੇ? ਕੰਚਨ ਸਿਉ ਪਾਈਐ ਨਹੀਂ ਮੋਲ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਕਹਿਣ ਲੱਗੇ, ਰਾਜਨ, ਇਹ ਨਾਮ ਦੀ ਕੀਮਤ ਹੀਰੇ ਜਵਾਹਰਾਤ ਮਾਇਆ ਦੇ ਨਾਲ ਨਹੀਂ ਪਾਈ ਜਾ ਸਕਦੀ। ਮਾਇਆ ਦੇ ਨਾਲ ਨਾਮ ਨਹੀਂ ਖਰੀਦਿਆ ਜਾ ਸਕਦਾ। ਜੇ ਨਾਮ ਦੀ ਪ੍ਰਾਪਤੀ ਕਰਨੀ ਹੈ ਨਾ, ਤੇ ਆਪਣਾ ਆਪ ਵੇਚਣਾ ਪੈਂਦਾ ਹੈ। ਮਨ ਦੇ ਰਾਮ ਲਿਆ ਹੈ ਮੋਲ। ਉਸ ਪ੍ਰਭੂ ਪਰਮੇਸ਼ਰ ਨੂੰ ਆਪਣਾ ਮਨ ਅਤੇ ਤਨ ਸੌਂਪਣਾ ਪੈਂਦਾ ਹੈ, ਦੇਣਾ ਪੈਂਦਾ ਹੈ। ਫਿਰ ਪ੍ਰਭੂ ਪਰਮੇਸ਼ਰ ਦਾ ਨਾਮ ਮਿਲਦਾ ਹੈ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਭਗਤ ਨਾਮਦੇਵ ਜੀ ਦੀ ਵੀ ਉਹਨਾਂ ਕੋਲ ਕਿਹੜਾ ਕੋਈ ਮਾਇਆ ਸੀ, ਉਹ ਕਿਹੜਾ ਕੋਈ ਵੱਡੇ ਰਾਜੇ ਮਹਾਰਾਜੇ ਸਨ। ਭਗਤ ਰਵਿਦਾਸ ਜੀ ਦੇਖ ਲਓ, ਉਹਨਾਂ ਦੇ ਕੋਲ ਕਿਹੜਾ ਮਹਿਲ ਮਾੜੀਆਂ ਸਨ, ਮਾਇਆ ਸੀ, ਧਨ ਪਦਾਰਥ ਸੀ। ਤੇ ਉਹਨਾਂ ਦੇ ਕੋਲ ਕੀ ਸੀ? ਸਿਰਫ ਪ੍ਰਭੂ ਪਰਮੇਸ਼ਰ ਦਾ ਨਾਮ ਸੀ। ਸਤਿਗੁਰ ਜੀ ਦੇ ਬਾਣੀ ਦੇ ਵਿੱਚ ਆਪਾਂ ਬਚਨ ਪੜ੍ਹਦੇ ਹਾਂ, ਜਿਸ ਨੂੰ ਸਤਿਗੁਰ ਵੱਡਾ ਕਰੇ ਸੋਈ ਵੱਡ ਜਾਣੀ। ਕਹਿਣ ਲੱਗੇ, ਜਿਹਨੂੰ ਪ੍ਰਭੂ ਪਰਮੇਸ਼ਰ ਦਾ ਨਾਮ ਹੈ ਜਿਸ ਦੇ ਕੋਲ, ਤੇ ਜਿਹਨੂੰ ਪ੍ਰਭੂ ਪਰਮੇਸ਼ਰ ਆਪ ਵੱਡਾ ਬਣਾਉਂਦਾ, ਉਹੀ ਵੱਡਾ ਹੈ ਸੰਸਾਰ ਦੇ ਵਿੱਚ, ਨਾ ਕਿ ਜਿਸ ਦੇ ਕੋਲ ਮਾਇਆ ਧਨ ਪਦਾਰਥ ਹੈ, ਸੰਸਾਰ ਦੇ ਪਦਾਰਥ ਹਨ, ਮਹਿਲ ਮਾੜੀਆਂ ਹਨ, ਉਹ ਵੱਡਾ ਮਨੁੱਖ ਨਹੀਂ ਹੈ ਸੰਸਾਰ ਦੇ ਵਿੱਚ। ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਜਿਸ ਦੇ ਕੋਲ ਪ੍ਰਭੂ ਪਰਮੇਸ਼ਰ ਦਾ ਨਾਮ ਹੈ, ਉਹੀ ਦੁਨੀਆ ਦਾ ਸਭ ਤੋਂ ਵੱਡਾ ਰਾਜਾ ਮਹਾਰਾਜਾ ਹੈ। ਜਿੰਨੇ ਵੀ ਭਗਤ ਹੋਏ ਹਨ, ਜਿਨ੍ਹਾਂ ਨੇ ਵੀ ਨਾਮ ਜਪਿਆ, ਸਾਧ ਸੰਗਤ ਜੀਓ, ਸਭ ਨਾਵੈ ਅੱਗੇ ਆਣ ਨਿਵਾਏ। ਵੱਡੇ ਵੱਡੇ ਰਾਜੇ ਮਹਾਰਾਜੇ ਉਹਨਾਂ ਦੇ ਅੱਗੇ ਝੁਕ ਗਏ ਜਿਨ੍ਹਾਂ ਦੇ ਕੋਲ ਨਾਮ ਸੀ ਪ੍ਰਭੂ ਪਰਮੇਸ਼ਰ ਦਾ। ਰਾਜਾ ਜਨਕ ਦੇਖ ਲਓ, ਉਸ ਦੇ ਕੋਲ ਵੀ ਤੇ ਨਾਮ ਹੀ ਸੀ ਨਾ। ਇੱਕ ਪ੍ਰਭੂ ਪਰਮੇਸ਼ਰ ਦੇ ਨਾਮ ਦੀ ਕਣੀ ਦੇ ਕੇ, ਇੱਕ ਘੜੀ ਦਾ ਸਿਮਰਨ ਦੇ ਕੇ, ਸਾਧ ਸੰਗਤ ਜੀ, ਉਹ ਸਾਰੇ ਨਰਕ ਖਾਲੀ ਕਰਵਾ ਦਿੱਤੇ ਰਾਜੇ ਜਨਕ ਨੇ। ਬਾਣੀ ਦੇ ਵਿੱਚ ਆਪਾਂ ਬਚਨ ਪੜ੍ਹਨ ਬਚਨ ਪੜ੍ਹਦੇ ਆ ਨਾ, ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਬਿਬੇਕ, ਏਕ ਘੜੀ ਕੇ ਸਿਮਰਨ ਕਾਰਣੇ ਪਾਪੀ ਤਰੇ ਅਨੇਕ। ਮਹਾਰਾਜ ਜੀ ਨੇ ਤਾਂ ਹੀ ਨਾਮ ਦੀ ਵਡਿਆਈ ਸਭ ਤੋਂ ਵੱਡੀ ਵਡਿਆਈ ਹੈ ਸਾਧ ਸੰਗਤ ਜੀਓ। ਬਿਨ ਨਾਮੈ ਧ੍ਰਿਗ ਜੀਵਾਸ। ਜੇ ਪ੍ਰਭੂ ਪਰਮੇਸ਼ਰ ਦਾ ਨਾਮ ਨਹੀਂ ਹੈ ਨਾ, ਤੇ ਸੰਸਾਰ ਦੇ ਉੱਤੇ ਜੀਣਾ ਤੇਰਾ ਧ੍ਰਿਗ ਹੈ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਇਹ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਨਾਮ ਤੋਂ ਬਿਨਾ ਇਹ ਜਿਹੜਾ ਜੀਵਨ ਹੈ ਨਾ, ਮਨੁੱਖਾ ਜੀਵਨ, ਇਹ ਸਭ ਵਿਅਰਥ ਹੈ ਸੰਗਤ ਜੀ। ਭਾਵੇਂ ਬੰਦੇ ਕੋਲ ਜਿੰਨੇ ਮਰਜ਼ੀ ਪਦਾਰਥ ਹੋਣ, ਮਹਿਲ ਮਾੜੀਆਂ ਹੋਣ, ਜੇ ਪ੍ਰਭੂ ਪਰਮੇਸ਼ਰ ਦਾ ਨਾਮ ਨਹੀਂ ਹੈ ਨਾ, ਮਨੁੱਖ ਦਾ ਜੀਵਨ ਧ੍ਰਿਗ ਹੈ, ਤ੍ਰਿਕਾਰ ਹੈ। ਨਾਮ ਬਿਹੂਣ ਸੂਨੇ ਸੇ ਮੁਖਾ। ਕਹਿਣ ਲੱਗੇ ਬੰਦਾ ਨਾਮ ਤੋਂ ਬਿਹੂਣਾ ਜਿਹੜਾ ਖਾਲੀ ਹੈ। ਸੋ ਇਸ ਕਰਕੇ ਨਾਮ ਦੀ ਜਿਹੜੀ ਬੜੀ ਵੱਡੀ ਵਡਿਆਈ ਹੈ, ਮਹਾਰਾਜ ਜੀ ਦੀ ਬਾਣੀ ਨੇ ਉਹਨਾਂ ਨੂੰ ਹੀ ਤਵੱਜੋ ਦਿੱਤੀ ਹੈ ਜਿਨ੍ਹਾਂ ਦੇ ਕੋਲ ਪ੍ਰਭੂ ਪਰਮੇਸ਼ਰ ਦਾ ਨਾਮ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਸਭ ਤੋਂ ਵੱਡਾ ਉਹਨਾਂ ਨੂੰ ਮੰਨਿਆ ਜਿਨ੍ਹਾਂ ਦੇ ਕੋਲ ਪ੍ਰਭੂ ਪਰਮੇਸ਼ਰ ਦਾ ਨਾਮ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।